ਸੋ ਪੱਥਰੀ ਦਾ ਇਲਾਜ ਕਰਵਾਉਣ ਆਏ ਨੌਜਵਾਨ ਦੀ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਮੌਤ ਦੀ ਆਸ਼ੰਕਾ, ਜਿੱਥੇ ਕਿ ਪਰਿਵਾਰ ਨੇ ਹਸਪਤਾਲ ਤੇ ਲਗਾਏ ਲਾਪਰਵਾਹੀ ਦੇ ਆਰੋਪ। ਸੋ ਪਰਿਵਾਰ ਨੇ ਹਸਪਤਾਲ ਦੇ ਸਾਹਮਣੇ ਹੀ ਧਰਨਾ ਪ੍ਰਦਰਸ਼ਨ ਲਗਾਇਆ, ਰੋਸ ਪ੍ਰਗਟਾਇਆ ਜਾ ਰਿਹਾ। ਸੋ ਡਾਕਟਰਾਂ ਦਾ ਕਹਿਣਾ ਹੈ ਕਿ ਹਜੇ ਮਰੀਜ਼ ਜਿੰਦਾ ਹੈ। ਸੋ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਫਿਲਹਾਲ ਕੀਤੀ ਜਾ ਰਹੀ ਹੈ। ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ, ਪਰਿਵਾਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਡਾਕਟਰਾਂ ਤੇ ਜਿਹੜੇ ਕਿ ਇਲਜ਼ਾਮ ਲਗਾਏ ਨੇ, ਪਰ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਰੀਜ਼ ਹਜੇ ਜਿੰਦਾ ਹੈ, ਮਰੀਜ਼ ਦੀ ਮੌਤ ਨਹੀਂ ਹੋਈ ਹੈ। ਪਰ ਪਰਿਵਾਰ ਹੈ ਜਿਨ੍ਹਾਂ ਨੂੰ ਨੌਜਵਾਨ ਦੀ ਮੌਤ ਦਾ ਖਦਸ਼ਾ ਹੈ, ਜਿਸ ਨੂੰ ਲੈ ਕੇ ਇਹ ਧਰਨਾ ਪ੍ਰਦਰਸ਼ਨ ਹੈ ਜਿਹੜਾ ਕਿ ਕੀਤਾ ਜਾ ਰਿਹਾ ਹੈ। ਸੋ ਇਸੇ ਖਬਰ ਤੇ ਰੋਹਿਤ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਰੋਹਿਤ, ਇਹ ਜਿਹੜਾ ਕਿ ਮਾਮਲਾ ਹੈ, ਕੀ ਮਾਮਲਾ ਹੈਗਾ ਜਿਹੜਾ ਕਿ ਇਲਾਜ ਕਰਵਾਉਣ ਦੇ ਲਈ ਆਇਆ ਸੀ, ਪਰਿਵਾਰ ਨੂੰ ਜਿਹੜਾ ਕਿ ਨੌਜਵਾਨ ਦੀ ਮੌਤ ਦਾ ਖਦਸ਼ਾ ਹੈ, ਪਰ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਰੀਜ਼ ਦੀ ਮੌਤ ਨਹੀਂ ਹੋਈ ਹੈ, ਮਰੀਜ਼ ਜ਼ਿੰਦਾ ਹੈ ਹਜੇ। ਕੀ ਮਾਮਲਾ ਹੈ?
ਜੀ, ਮਾਮਲਾ ਨੌਜਵਾਨ 32 ਸਾਲ ਦੀ ਉਮਰ ਜਿਹਦੀ ਦੱਸੀ ਜਾ ਰਹੀ ਹੈ, ਆਸ਼ੂਤੋਸ਼ ਮਹਾਜਨ ਬਹਿਰਾਮਪੁਰ ਰੋਡ ਦਾ ਰਹਿਣ ਵਾਲਾ ਸੀ।
ਜੀ,
ਇਹ ਪਿਛਲੇ ਹਫਤੇ ਇਲਾਜ ਲਈ ਦਾਖਲ ਕਰਵਾਇਆ ਗਿਆ ਸੀ ਪ੍ਰਾਈਵੇਟ ਹਸਪੀਟਲ ਵਿੱਚ, ਗੁਰਦਾਸਪੁਰ ਮੈਡੀਸਿਟੀ।
ਜੀ।
ਤੇ ਉੱਥੇ ਪੱਥਰੀ ਦਾ ਇਹਦਾ ਆਪਰੇਸ਼ਨ ਹੋਣਾ ਸੀ, ਯੂਰਿਨ ਪਾਈਪ 'ਚ ਪੱਥਰੀ ਸੀ ਇਹਦੇ, ਤੇ ਬੁੱਧਵਾਰ ਕੱਲ੍ਹ ਇਹਦਾ ਆਪਰੇਸ਼ਨ ਕੀਤਾ ਗਿਆ। ਆਪਰੇਸ਼ਨ ਤੋਂ ਬਾਅਦ ਠੀਕ ਠਾਕ ਸੀ, ਲੇਕਿਨ ਥੋੜੀ ਦੇਰ ਬਾਅਦ ਨਾ ਇਹਨੇ ਮਹਿਸੂਸ ਕੀਤਾ ਕਿ ਬਾਂਹ ਨਹੀਂ ਚੱਲ ਰਹੀ ਇਹਦੀ, ਜਿਸ ਦੀ ਸ਼ਿਕਾਇਤ ਇਹਨਾਂ ਨੇ ਡਾਕਟਰ ਨੂੰ ਕੀਤੀ।
ਜੀ,
ਡਾਕਟਰ ਨੇ ਆ ਕੇ ਇੰਜੈਕਸ਼ਨ ਲਗਾਇਆ। ਉਸ ਤੋਂ ਬਾਅਦ ਕਹਿੰਦੇ ਇਹਦੀ ਤਬੀਅਤ ਵਿਗੜ ਗਈ ਹੈ ਤੇ ਇਸ ਕਰਕੇ ਮਤਲਬ ਬਿਲਕੁਲ ਡੈਡ ਹੀ ਹੋ ਗਿਆ ਇੱਕ ਤਰ੍ਹਾਂ ਦਾ।
ਜੀ।
ਜਿਸ ਤੋਂ ਬਾਅਦ ਵੈਂਟੀਲੇਟਰ 'ਚ ਲਗਾਇਆ ਗਿਆ। ਡਾਕਟਰ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਉਹਦੀ ਮੌਤ ਹੋ ਚੁੱਕੀ ਹੈ, ਲੇਕਿਨ ਡਾਕਟਰ ਕਹਿੰਦੇ ਆ ਕਿ ਇਹ ਕਲੌਟ ਹੈ, ਇਹਦੇ ਕਲੌਟ ਕਰਕੇ ਇਹਦੀ ਹਾਲਤ ਵਿਗੜੀ ਹੈ ਤੇ ਇਹਨੂੰ ਇਲਾਜ ਦੀ ਜ਼ਰੂਰਤ ਹੈ। ਅੰਮ੍ਰਿਤਸਰ ਵਿੱਚ ਰੈਫਰ ਕੀਤਾ ਗਿਆ ਇਹਨੂੰ।
ਜੀ ਬਿਲਕੁਲ, ਜਿਹੜਾ ਕਿ ਇਲਾਜ ਕਰਵਾਉਣ ਆਇਆ ਸੀ ਤੇ ਲਗਭਗ ਜਿਹੜਾ ਕਿ ਕਾਫੀ ਸਮਾਂ ਬੀਤ ਚੁੱਕਿਆ ਹੈ ਜਿਹੜਾ ਕਿ ਤੇ ਮਰੀਜ਼ ਦੀ ਹਾਲਤ ਹਜੇ ਕਿਵੇਂ ਹੈ, ਕਿ ਮਰੀਜ਼ ਦੀ ਮੌਤ ਹੋ ਚੁੱਕੀ ਹੈ ਜਾਂ ਨਹੀਂ ਹੋਈ ਹੈ?
ਜੀ, ਮਰੀਜ਼ ਤੇ ਬਿਲਕੁਲ ਡੈੱਡ ਵਾਂਗ ਹੀ ਹੈ, ਵੈਂਟੀਲੇਟਰ 'ਚ ਲਗਾਇਆ ਗਿਆ। ਇਸੇ ਲਈ ਪਰਿਵਾਰ ਦੇ ਹੱਕ 'ਚ ਸਮਾਜ ਸੇਵਕ ਆਏ ਹੈ। ਉਹਨਾਂ ਨੇ ਪਹਿਲੇ ਹਸਪਤਾਲ ਧਰਨਾ ਲਾਇਆ, ਜਿਸ ਵੇਲੇ ਨਹੀਂ ਗੱਲ ਬਣੀ ਤੇ ਇਹ ਹਾਈਵੇ ਜਾਮ ਕੀਤਾ, ਜਿੱਥੇ ਅਧਿਕਾਰੀਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਹੁਣ ਧਰਨਾ ਚੁੱਕ ਲਿਆ ਗਿਆ, ਫਿਰ ਤੋਂ ਹਸਪਤਾਲ ਦੇ ਅੱਗੇ ਆ ਗਿਆ ਹੈ।
ਜੀ ਜੀ ਜੀ
ਸਹਿਮਤੀ ਇਹ ਬਣੀ ਹੈ ਕਿ ਸਰਕਾਰੀ ਡਾਕਟਰ ਦੀ ਟੀਮ ਇੱਕ ਉਹਦਾ ਚੈੱਕਅਪ ਕਰੇਗੀ, ਥੋੜੀ ਦੇਰ ਬਾਅਦ ਮੁਆਇਨਾ ਕਰੇਗੀ ਔਰ ਦੇਖੇਗੀ ਕਿ ਉਹ ਡੈਡ ਹੈ ਜਾਂ Live ਹੈ।
ਜੀ ਜੀ ਬਿਲਕੁਲ। ਜੀ ਰੋਹਿਤ ਜੀ,
ਜੇ Live ਹੈ ਤੇ ਉਹ ਹਸਪੀਟਲ ਆਪਣੀ ਜ਼ਿੰਮੇਵਾਰੀ ਤੇ ਉਹਨੂੰ ਅੰਮ੍ਰਿਤਸਰ ਲੈ ਜਾ ਕੇ ਉਸਦਾ ਇਲਾਜ ਕਰਵਾਏਗਾ, ਤੇ ਜੇ ਹੈ ਤੇ
ਜੀ ਰੋਹਿਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਜੀ ਜੀ।